ਡੇਰਾ ਬਾਪੂ ਲਾਲ ਬਾਦਸ਼ਾਹ ਸਰਕਾਰ ਨਕੋਦਰ ਦਾ ਉਹ ਦਰਬਾਰ ਹੈ ਜਿੱਥੇ ਸਾਈਂ ਹੰਸ ਰਾਜ ਹੰਸ ਜੀ ਜਿਹੜੇ ਗੱਦੀ ਨਸ਼ੀਨ ਨੇ ਔਰ ਉਸ ਦਰਬਾਰ ਤੋਂ ਪੂਰੀ ਪ੍ਰਬੰਧਕ ਕਮੇਟੀ ਪਹੁੰਚੀ ਹੈ ਔਰ ਸਾਡੇ ਪਵਨ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਗਿੱਲ ਸਾਹਿਬ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਬੜੇ ਦੁੱਖ ਦੀ ਘੜੀ ਆ, ਕਿਉਂਕਿ ਜਦੋਂ ਵੀ ਕਿਸੇ ਦੀ ਮਾਂ ਚਲੇ ਜਾਂਦੀ ਆ, ਬੜੇ ਭਰੇ ਮਨ ਨਾਲ ਕਹਿਣਾ ਪੈਂਦਾ ਆ, ਉਸ ਪਰਿਵਾਰ ਨੂੰ, ਉਸ ਆਦਮੀ ਨੂੰ ਪਤਾ ਲੱਗਦਾ, ਉਸ ਬੱਚਿਆਂ ਨੂੰ ਪਤਾ ਲੱਗਦਾ ਆ। ਮੇਰਾ ਇਸ ਪਰਿਵਾਰ ਦੇ ਨਾਲ ਕੋਈ 20 ਕੁ ਸਾਲ ਤੋਂ ਲਿੰਕ ਆ ਔਰ ਇਹ ਪਰਿਵਾਰ ਬੜਾ ਵਧੀਆ ਆ। ਔਰ ਇਹ ਜਦੋਂ ਵੀ ਕੋਈ ਪਰਿਵਾਰ ਤਰੱਕੀ ਕਰਦਾ ਆ ਤੇ ਉਹਦੇ ਪਿੱਛੇ ਕਿਸੇ ਸੁਘੜ ਸਿਆਣੀ ਔਰਤ ਦਾ ਹੱਥ ਹੁੰਦਾ ਆ। ਅੱਜ ਜੇ ਹੰਸ ਜੀ ਤਰੱਕੀਆਂ ਦੇ ਵਿੱਚ ਗਏ ਆ ਜਾਂ ਉਹਨਾਂ ਦੇ ਬੱਚੇ ਤਰੱਕੀਆਂ ਦੇ ਵਿੱਚ ਗਏ ਆ, ਤੇ ਉਹਨਾਂ ਦੇ ਪਿੱਛੇ ਜਿਹੜਾ ਆ ਉਹ ਇਹ ਸੁਘੜ ਸਿਆਣੀ ਔਰਤ ਦਾ ਹੱਥ ਆ। ਅੱਜ ਅਸੀਂ ਸਾਰੇ ਜਿੰਨੇ ਵੀ ਇੱਥੇ ਆਏ ਆ, ਤੁਸੀਂ ਸਾਰਿਆਂ ਨੇ, ਪ੍ਰੈਸ ਨੇ ਵੀ ਅੱਖੀਂ ਦੇਖਿਆ, ਹਾਲ ਦੇਖਿਆ ਆ ਵੀ ਇੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਹਰ ਵਰਗ ਦਾ ਲੋਕ ਆਇਆ ਆ। ਮੈਂ ਆਪਣੇ ਵੱਲੋਂ, ਆਪਣੇ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਵੱਲੋਂ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਇਹ ਪ੍ਰਮਾਤਮਾ ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ।